ਨਹੀਂ, ਤੁਸੀਂ ਕਿਵੇਂ ਆਏ ਹੋ ਜੀ ਉਰੇ? ਸਰ, ਤੁਸੀਂ ਕਿਵੇਂ ਆਏ ਹੋ?
ਠੀਕ ਹੋ।
ਤੁਸੀਂ ਕਿਵੇਂ ਆਏ ਹੋ ਜੀ?
ਅਸੀਂ ਕਿਸੇ ਤਫਤੀਸ਼ ਦੇ ਸੰਬੰਧ 'ਚ ਆਏ।
ਨਹੀਂ, ਤੁਹਾਡੇ ਕੋਲੇ ਸਰਚ
ਨੋਟਿਸ ਦੇ ਦਿਓ। ਇਹ ਧੱਕਾ ਤੁਸੀਂ ਸ਼ਰੇਆਮ ਕਿਉਂ ਧੱਕਾ? ਚੁਣਿਆ ਹੋਇਆ ਪ੍ਰਧਾਨ ਆ।
ਇਹ ਧੱਕਾ ਹੀ ਹੈ ਜੀ।
ਸੰਵਿਧਾਨਿਕ ਅਹੁਦੇ ਤੇ ਬੈਠਾ ਪ੍ਰਧਾਨ ਆ, ਕਿਉਂ ਨਹੀਂ ਧੱਕਾ ਯਾਰ?
ਨਹੀਂ, ਅੱਜ ਸਵੇਰ ਦੇ ਕਮੇਟੀ ਸੀਗੇ ਜੀ, ਮਿਲ ਲੈਂਦੇ ਉਹਨਾਂ ਨੂੰ ਉੱਥੇ ਹੀ। ਤੂੰ ਕਮਾਲ ਕਰਦੇ ਹੋ ਜੀ ਤੁਸੀਂ। ਪਿੱਛਾ ਕਰਕੇ, ਪੁਲਿਸ ਪਿੱਛਾ ਕਰਕੇ ਗਈ ਉਹ ਤੀਰਥ ਰਾਮ ਜੀ ਦੀ ਦੁਕਾਨ ਤੇ।
ਇਹ ਤਾਂ ਦੇਖੋ। ਇਹ ਤਾਂ ਦੇਖੋ ਸ਼ਰੇਆਮ ਧੱਕਾ।
ਸਾਹਿਬ ਗਏ ਨੇ, ਤਲਾਸ਼ੀ ਲਈ ਆ, ਕਮਾਲ ਹੋ ਗਈ ਤੁਸੀਂ।
ਨਹੀਂ, ਪਰ ਦੇਖੋ, ਇੱਕ ਸੰਵਿਧਾਨ ਅਹੁਦੇ ਤੇ ਬੈਠਾ ਪ੍ਰਧਾਨ, ਜੇ ਅੱਜ ਉਹਦੇ ਨਾਲ ਪੁਲਿਸ ਉਹ ਵਰਤਾਵਾ ਕਰ ਰਹੀ ਹੈ, ਤਾਂ ਫਿਰ ਇਹ ਬੜੀ ਮਾੜੀ ਗੱਲ ਹੈ। ਕਿਹੜੇ ਲੋਕਤੰਤਰ ਹੈ ਜੀ?
ਐਦੂੰ ਵੱਧ ਮੰਦੀ ਕੀ ਹੋ ਜੂ ਸਰ? ਤੁਸੀਂ ਬਿਨਾਂ ਸਰਚ ਵਾਰੰਟ ਤੇ ਸਿੱਧਾ ਸਾਡੇ ਸਟੋਰ 'ਚ ਗਏ ਹੋ, ਸਾਡੇ ਅੰਦਰ ਵੜੇ ਹੋ। ਬਾਏ ਤੁਹਾਡੇ ਕੋਲੇ, ਤੁਸੀਂ ਮੈਨੂੰ ਕਿਹਾ ਕਾਪੀ ਆ ਮੇਰੇ ਕੋਲੇ, ਦਿਖਾਓ ਕਾਪੀ। ਤੁਸੀਂ ਹਾਰਡ ਕਾਪੀ ਦਿਓ ਮੈਨੂੰ, ਕਿੱਥੇ ਆ ਸਰਚ ਵਾਰੰਟ ਦੀ?
ਦੇ ਦਿਓ ਹੁਣ।
ਤੁਸੀਂ ਸਰਚ ਵਾਰੰਟ ਦੀ ਕਾਪੀ ਦਿਓ।
ਤੁਸੀਂ ਸਾਨੂੰ ਦੇ ਦਿਓ।
ਇੰਨਾ ਧੱਕਾ ਨਹੀਂ ਚਾਹੀਦਾ ਸਰ, ਇੰਨਾ ਧੱਕਾ ਨਹੀਂ ਚਾਹੀਦਾ। ਇੱਕ ਉਹਨਾਂ ਨੂੰ ਛੱਡ ਕੇ, ਸਾਰੇ ਡਿਪਾਰਟਮੈਂਟ ਨੂੰ ਛੱਡ ਕੇ ਪ੍ਰਧਾਨੇ ਚੋਰ ਬਣਾ।
ਧੱਕੇਸ਼ਾਹੀ ਧੱਕੇਸ਼ਾਹੀ
ਬੰਦ ਕਰੋ। ਬੰਦ ਕਰੋ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਹਿਰ ਦੀਆਂ ਚੋਰੀਆਂ ਤੁਹਾਨੂੰ ਦਿਖ ਨਹੀਂ ਰਹੀਆਂ?
ਨਹੀਂ ਦੇਖ
ਨਹੀਂ ਦਿਖ ਰਹੀਆਂ। ਹੋਰ ਜਿਹੜੇ ਐਡੇ ਐਡੇ ਵੱਡੇ ਵੱਡੇ ਆ ਲੋਕ ਤੁਰੇ ਫਿਰਦੇ ਨੇ, ਕ੍ਰਿਮੀਨਲ ਲੋਕ, ਉਹਨਾਂ ਨੂੰ ਤਾਂ ਫੜ ਨਹੀਂ ਰਹੇ। ਇੱਕ ਚੁਣੇ ਹੋਏ ਪ੍ਰਧਾਨ ਦੇ ਮਗਰ ਪੁਲਿਸ ਅੱਜ ਕਿਵੇਂ ਫਿਰ ਰਹੀ ਆ? ਸ਼ਰਮ ਆਉਣੀ ਚਾਹੀਦੀ ਆ ਜਿਹੜੀ ਝਾੜੂ ਸਰਕਾਰ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਧੱਕੇਸ਼ਾਹੀ ਧੱਕੇਸ਼ਾਹੀ
ਨਹੀਂ ਚਲੇਗੀ। ਨਹੀਂ ਚਲੇਗੀ। ਨਹੀਂ ਚਲੇਗੀ।
ਇੱਕ ਮਿੰਟ, ਬਾਈਟ ਕਰ ਲਈਏ ਮੰਤਰੀ ਸਾਹਿਬ, ਇੱਕ ਮਿੰਟ, ਲੈ ਲਓ ਲੋਗੋ ਦੇ। ਇੱਕ ਮਿੰਟ ਪਕੜੀ। ਕੀ ਮਾਮਲਾ ਹੈ ਜੀ ਇਹ ਅੱਜ ਜਿਹੜੀ ਆਹ ਧਰਨਾ ਪ੍ਰਦਰਸ਼ਨ ਹੋ ਰਿਹਾ ਪੁਲਿਸ ਔਰ ਸਰਕਾਰ ਦੇ ਖਿਲਾਫ?
ਇਹ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ ਸਰਕਾਰ ਵੱਲੋਂ। ਸਾਡੇ ਜਿਹੜਾ ਸੰਵਿਧਾਨਿਕ ਅਹੁਦੇ ਤੇ ਬੈਠਾ ਪ੍ਰਧਾਨ ਆ, ਉਹਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਸਾਰਾ ਦਿਨ ਪੁਲਿਸ ਪਹਿਲਾਂ ਤਾਂ ਆਪਣੇ ਪ੍ਰਾਈਵੇਟ ਪਲੇਨ ਕਲੋਥਸ ਦੇ ਵਿੱਚ ਉੱਥੇ ਮਿਊਨਿਸਪਲ ਕਮੇਟੀ ਬੈਠੇ ਰਹੇ, ਫਿਰ ਜਿੱਥੇ ਜਿੱਥੇ ਪ੍ਰਧਾਨ ਦੀ ਮੂਵਮੈਂਟ ਸੀ ਉੱਥੇ ਜਾਂਦੇ ਰਹੇ। ਤਾਂ ਅੱਜ ਹੁਣ ਅਖੀਰ ਨੂੰ ਸ਼ਾਮ ਨੂੰ SHO city ਜਿਹੜੇ ਨੇ ਔਰ ਉਹਨਾਂ ਦੇ ਨਾਲ ਪੁਲਿਸ ਪਾਰਟੀ ਨੇ ਉਹਨਾਂ ਦੇ ਘਰ ਦੇ ਵਿੱਚ ਬਿਨਾਂ ਕਿਸੇ ਵਾਰੰਟ ਤੋਂ, ਬਿਨਾਂ ਕਿਸੇ ਕੋਈ ਕਾਨੂੰਨੀ ਕਾਗਜ਼ ਤੋਂ ਉਹਨਾਂ ਦੀ ਰੇਡ ਕੀਤੀ ਹੈ। ਸਾਰਾ ਘਰ ਦੀ ਤਲਾਸ਼ੀ ਲਈ ਹੈ ਔਰ ਘਰ ਦੇ ਵਿੱਚ ਉਹਨਾਂ ਦੀਆਂ ਔਰਤਾਂ ਸੀਗੀਆਂ, ਲੇਡੀਜ਼ ਸੀਗੀਆਂ ਔਰ ਇਹ ਬਦਸਲੂਕੀ ਵਾਲੀ ਗੱਲ ਨਹੀਂ ਤਾਂ ਹੋਰ ਕੀ ਹੈ? ਤੋ ਅੱਜ ਅਸੀਂ ਜਦ ਸਾਨੂੰ ਪਤਾ ਲੱਗਿਆ ਤਾਂ ਅਸੀਂ ਇਮੀਡੀਏਟ ਇੱਥੇ ਆ ਕੇ ਇਸ ਘਰ ਦੇ ਕੋਲ, ਇੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਕੋਲ ਆ ਕੇ ਖੜੇ ਹੋਏ ਆ ਔਰ ਪੁਲਿਸ ਨੂੰ ਪੁੱਛਿਆ, ਐਸਐਚਓ ਸਾਹਿਬ ਮੌਕੇ ਤੇ ਸੀਗੇ, ਉਹਨਾਂ ਨੂੰ ਪੁੱਛਿਆ ਕਿ ਦੱਸੋ ਕੀ ਸ਼ਿਕਾਇਤ ਆ, ਸਾਨੂੰ ਪਤਾ ਤਾਂ ਲੱਗੇ ਵੀ ਕਿਉਂ ਤੁਸੀਂ ਇੱਥੇ ਆਏ ਹੋ, ਤੁਹਾਡੇ ਕੋਲ ਕਿਹੜਾ ਕਾਨੂੰਨੀ ਦਸਤਾਵੇਜ਼ ਆ ਜਿਹਦੇ ਨਾਲ ਤੁਸੀਂ ਇੱਥੇ ਘਰ ਦੇ ਵਿੱਚ ਜਿਹੜੀ ਤਲਾਸ਼ੀ ਲਈ ਆ। ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਇਹ ਹੁਣ ਗੱਲ ਸਾਬਤ ਹੋ ਗਈ ਆ ਕਿ ਇਹ ਸਰਕਾਰ ਜਿਹੜੀ ਆ ਉਹ ਪੋਲੀਟੀਕਲ ਵੈਂਡੇਟਾ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਸੋ ਇਹਦੀ ਅਸੀਂ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਕਾਂਗਰਸ ਪਾਰਟੀ ਇਹ ਜਿਹੜੀਆਂ ਧੱਕੇਸ਼ਾਹੀਆਂ ਨੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਘਰ ਨਹੀਂ ਬੈਠੂਗੀ। ਅਸੀਂ ਜੋ ਵੀ ਵੱਧ ਤੋਂ ਵੱਧ ਸਾਡੀ ਪਾਰਟੀ ਹਾਈ ਕਮਾਂਡ ਨਾਲ ਅਸੀਂ ਹੁਣ ਜਲਦੀ ਗੱਲ ਕਰਾਂਗੇ। ਇਹ ਮਸਲਾ ਜਿਹੜਾ ਹੁਣੇ ਸਾਡੇ ਧਿਆਨ ਵਿੱਚ ਆਇਆ ਔਰ ਜੋ ਵੀ ਅਸੀਂ ਕਾਨੂੰਨ ਦਾ ਜਿਹੜਾ ਪੱਖ ਆ ਉਹ ਲਵਾਂਗੇ ਔਰ ਉਹਦੇ ਨਾਲ ਨਾਲ ਅਗਰ ਸਾਨੂੰ ਸੰਘਰਸ਼ ਵੀ ਲੜਨਾ ਪਿਆ ਤਾਂ ਅਸੀਂ ਆਪਣੇ ਘਰਾਂ ਚੁੱਪ ਨਹੀਂ ਬੈਠਾਂਗੇ। ਅਸੀਂ ਕੋਈ ਵੀ ਵੱਡੇ ਤੋਂ ਵੱਡਾ ਸੰਘਰਸ਼ ਲੜਨ ਲਈ ਅਸੀਂ ਤਿਆਰ ਆ, ਸਾਡੇ ਵਰਕਰ ਸਾਥੀ ਤਿਆਰ ਨੇ ਔਰ ਜੋ ਪ੍ਰਧਾਨ ਦੇ ਨਾਲ ਜਿਹੜੇ ਸਾਡੇ ਐਮਸੀ ਨੇ ਔਰ ਹੋਰ ਸਾਡੇ ਕਾਰਕੁਨ ਨੇ ਔਰ ਪੂਰਾ ਸ਼ਹਿਰ ਜਿਹੜਾ, ਔਰ ਪਤਾ ਜਿਹੜਾ ਕਿ ਥੋੜੇ ਕੁਝ ਚੰਦ ਬੰਦੇ ਸ਼ਹਿਰ ਦੇ ਵਿੱਚ ਜਿਹੜੇ ਇੱਥੋਂ ਦੇ ਮੰਤਰੀ ਨੇ ਸੋਹਨ ਸਾਹਿਬ, ਉਹਨਾਂ ਨੂੰ ਭੜਕਾ ਰਹੇ ਨੇ, ਉਹਨਾਂ ਨੂੰ ਕਰ ਰਹੇ ਨੇ ਕਿ ਤੁਸੀਂ ਕੋਈ ਨਾ ਕੋਈ ਪ੍ਰਧਾਨ ਦੇ ਉੱਤੇ ਕਾਰਵਾਈ ਕਰੋ, ਪਰ ਅਸੀਂ ਇਹ ਕਾਰਵਾਈਆਂ ਨਹੀਂ ਹੋਣ ਦਿਆਂਗੇ। ਅਗਰ ਪ੍ਰਧਾਨ ਨੇ ਕੋਈ ਗਲਤ ਕੰਮ ਕੀਤਾ ਤਾਂ ਸਾਹਮਣੇ ਲਿਆਉਣ, ਤਾਂ ਫਿਰ ਅਦਰਵਾਈਜ਼ ਕੀ ਆ ਕਿ ਇਹ ਜਿਹੜੀਆਂ ਨਜਾਇਜ਼ ਹਰਕਤਾਂ ਨੇ ਇਹਦੀ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਇਸ ਇੱਕ ਹਾਈ ਕੋਰਟ ਦਾ ਜਿਵੇਂ ਆਰਡਰ ਆਇਆ ਪਿਆ 10 ਦਿਨ ਪਹਿਲਾਂ, ਕਿਆ ਤੁਹਾਨੂੰ ਲੱਗਦਾ ਵੀ ਉਹਦੇ ਨਾਲ ਵੀ ਆਪਾਂ ਵੀ ਉਹਦੇ ਨਾਲ ਖਿਲਵਾੜ ਕੀਤਾ ਯਾਰ ਹਾਈ ਕੋਰਟ ਆਰਡਰ ਨਾਲ?
ਨਹੀਂ, ਆਨਰੇਬਲ ਹਾਈ ਕੋਰਟ ਦਾ ਦੇਖੋ ਬਿਲਕੁਲ ਧਿਆਨ ਨਹੀਂ ਰੱਖਿਆ ਜਾ ਰਿਹਾ ਔਰ ਉਹਨਾਂ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮੈਂ ਤਾਂ ਸਮਝ ਨਹੀਂ ਆ ਰਹੀ ਵੀ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ ਦਿਖਾਈ ਦਿੰਦੀ। ਵੱਡੇ ਵੱਡੇ ਕ੍ਰਿਮੀਨਲ ਲੋਕ ਜਿਹੜੇ ਇੱਥੇ ਰੋਜ਼ ਡਕੈਤੀਆਂ ਚੋਰੀਆਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ, ਲੋਕਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਉਹਨਾਂ ਬਾਰੇ ਤਾਂ ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ ਹੀ ਨਹੀਂ ਹੈਗਾ। ਸਿਰਫ ਸਾਡੇ ਜਿਹੜੇ ਪੋਲੀਟੀਕਲ ਲੋਕ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਇਹ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਸਾਡੇ ਅਮਰੀਸ਼ ਕਾਲੀਆ ਜੀ ਐਮਸੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਐਫਆਈਆਰ ਦਰਜ ਕੀਤੀ। ਹੁਣ ਪ੍ਰਧਾਨ ਦੇ ਉੱਤੇ ਇਸ ਤਰ੍ਹਾਂ ਦਾ, ਫਿਰ ਪਹਿਲਾਂ ਝੰਡਾ ਜਿਹੜਾ ਵਾ ਉਹਦੇ ਤੇ ਪਰਚਾ ਦੇ ਦਿੱਤਾ ਗਿਆ ਪ੍ਰਧਾਨ ਦੇ ਉੱਤੇ। ਔਰ ਰੋਜ਼ ਕੋਈ ਨਾ ਕੋਈ ਹਰਕਤਾਂ ਜਿਹੜੀਆਂ ਨੇ ਇਹ ਕਰ ਰਹੇ ਨੇ, ਇਹ ਵੈਸਟਡ ਇੰਟਰਸਟ ਨੇ। ਔਰ ਕੁਝ ਚੰਦ ਬੰਦੇ ਸ਼ਹਿਰ ਦੇ ਜਿਹੜੇ ਕਿ ਪ੍ਰਧਾਨ ਦੇ ਮਗਰ ਲੱਗੇ ਹੋਏ ਨੇ, ਉਹ ਇਸ ਗੱਲ ਦੇ ਵਿੱਚ ਜਿਹੜੇ ਨੇ ਉਹ ਦੋਸ਼ੀ ਨੇ।
ਕੋਟਲੀ ਸਾਹਿਬ, ਇਸ ਮਾਮਲੇ 'ਚ ਐਸਐਸਪੀ ਖੰਨਾ ਨੂੰ ਵੀ ਤੁਸੀਂ ਮਿਲੇ ਹੋ ਵੀ ਜਿਹੜੀ ਤੁਹਾਡੀ ਪੁਲਿਸ ਆ ਜਾਂ ਧੱਕਾ ਕਰ ਰਹੀ, ਜਿਵੇਂ ਤੁਸੀਂ ਆਰੋਪ ਲਾ ਰਹੇ ਹੋ?
ਮੈਡਮ ਨੂੰ ਦੋ ਵਾਰ ਮਿਲ ਚੁੱਕੇ ਆ। ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਵੱਲੋਂ ਵੀ ਉਹਨਾਂ ਨਾਲ ਗੱਲ ਕੀਤੀ ਗਈ ਹੈ। ਸਥਾਨਕ ਵਿਭਾਗ ਦੇ ਜਿਹੜੇ ਸਾਡੇ ਉੱਚ ਅਫਸਰ ਨੇ ਚੰਡੀਗੜ੍ਹ ਬੈਠੇ, ਉਹਨਾਂ ਨਾਲ ਵੀ ਗੱਲ ਹੋਈ ਆ ਔਰ ਉਹਨਾਂ ਨੂੰ ਵੀ ਧਿਆਨ ਚ ਲਿਆਂਦੀ ਆ ਕਿ ਇਸ ਤਰ੍ਹਾਂ ਜਿਹੜਾ ਇੱਕ ਚੁਣਿਆ ਹੋਇਆ ਪ੍ਰਧਾਨ ਆ ਉਹਨੂੰ ਪੁਲਿਸ ਪ੍ਰਸ਼ਾਸਨ ਔਰ ਲੋਕਲ ਐਸਐਚਓ ਲੈਵਲ ਤੇ ਉਹਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੋ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਵੱਡੇ ਅਫਸਰਾਂ ਦੇ ਧਿਆਨ ਵਿੱਚ ਨੇ, ਪਰ ਹਾਲੇ ਤੱਕ ਕੋਈ ਕਿਤੇ ਜੂੰ ਸਰਕਦੀ ਨਜ਼ਰ ਨਹੀਂ ਆ ਰਹੀ ਔਰ ਰੋਜ਼ ਕੋਈ ਨਾ ਕੋਈ ਨਵਾਂ ਕੰਮ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਦੇਖਣ ਨੂੰ ਮਿਲ ਰਿਹਾ। ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਕਾਨੂੰਨ ਨਾਂ ਦੀ ਕੋਈ ਚੀਜ਼ ਦਿਖਾਈ ਨਹੀਂ ਦੇ ਰਹੀ।
ਇੱਕ ਇਹ ਵੀ ਦੱਸ ਦਿਓ, ਕਿਹੜੇ ਅਧਿਕਾਰੀਆਂ ਵੱਲੋਂ ਅੱਜ ਰੇਡ ਕੀਤੀ ਹੈ, ਕੌਣ ਅਫਸਰ ਆਏ ਸੀ ਅੱਜ?
SHO city ਸੀਗੇ, ਜਿਹੜਾ ਕਿ ਉਹ ਤੁਹਾਡੇ ਸਾਹਮਣੇ ਸਿਟੀ 2 SHO, ਉਹ ਇੱਥੇ ਆਏ ਸੀਗੇ ਔਰ ਉਹਨਾਂ ਵੱਲੋਂ ਇਹ ਜ਼ਿੰਮਾ ਦਿੱਤਾ ਗਿਆ।
ਨਹੀਂ, ਉਹ ਕੀ ਕਹਿ ਰਹੇ ਸੀ? ਉਹ ਕੀ ਕਹਿ ਰਹੇ ਸੀ ਤੁਹਾਨੂੰ?
ਮੈਂ ਤੁਹਾਨੂੰ ਦੱਸਦਾ, ਉਹਨਾਂ ਨੂੰ ਇਸ ਗੱਲ ਦੇ ਲਈ ਸਿਰਫ ਇੱਥੇ ਤਾਇਨਾਤ ਕੀਤਾ ਗਿਆ ਸੌਂਦ ਸਾਹਿਬ ਵੱਲੋਂ ਵੀ ਤੇਰਾ ਇੱਕੋ ਹੀ ਕੰਮ ਹੈ, ਤੈਂ ਕੋਈ ਅਮਨ ਕਾਨੂੰਨ ਦੀ ਸਥਿਤੀ ਨਹੀਂ ਦੇਖਣੀ, ਤੈਂ ਲੋਕਾਂ ਦੀ ਕੋਈ ਜ਼ਿੰਦਗੀ ਦੀ ਸੁਰੱਖਿਆ ਨਹੀਂ ਦੇਖਣੀ, ਤੂੰ ਸਿਰਫ ਪ੍ਰਧਾਨ ਜਿਹੜਾ ਕਮਲਜੀਤ ਸਿੰਘ ਲੱਧੜ ਆ, ਉਹਨੂੰ ਕਿਵੇਂ ਨਜਾਇਜ਼ ਫਸਾਉਣਾ ਔਰ ਉਹਨੂੰ ਗ੍ਰਿਫਤਾਰ ਕਰਨਾ, ਉਹਨੂੰ ਕਿਵੇਂ ਸਲਾਖਾਂ ਦੇ ਪਿੱਛੇ ਲੈ ਕੇ ਜਾਣਾ, ਇਹ ਉਹਨੂੰ ਜ਼ਿੰਮਾ ਦਿੱਤਾ ਗਿਆ। ਤਾਂ ਉਹ ਆਪਣੀ ਜਿਹੜੀ ਆ ਇਹ ਕੰਮ ਜਿਹੜਾ ਉਹ ਕਰ ਰਿਹਾ।
ਕੋਟਲੀ ਸਾਹਿਬ, ਜੇ ਨਹੀਂ ਹਟਦੇ ਤਾਂ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਜੋ ਵੀ ਸਾਡੀ ਪਾਰਟੀ ਹਾਈ ਕਮਾਂਡ ਨਾਲ ਗੱਲ ਹੋਊਗੀ ਔਰ ਅਸੀਂ ਅਫਸਰਾਂ ਦੇ ਧਿਆਨ ਵਿੱਚ ਵੀ ਫੇਰ ਲੈ ਕੇ ਆਵਾਂਗੇ ਔਰ ਜੇ ਕੋਈ ਇਹਨਾਂ ਵੱਲੋਂ ਨਾ ਇਸ ਤਰ੍ਹਾਂ ਦੀ ਕੋਈ ਗੱਲ, ਕੋਈ ਰੁਕਣ ਦੀ ਕੋਸ਼ਿਸ਼ ਨਾ ਹੋਈ ਤਾਂ ਫੇਰ ਅਸੀਂ ਵੱਡੇ ਤੋਂ ਵੱਡਾ ਸੰਘਰਸ਼ ਜਿਹੜਾ ਉਹ ਕਰਨ ਨੂੰ ਕਾਂਗਰਸ ਪਾਰਟੀ ਅੱਜ ਤਿਆਰ ਆ। ਅਸੀਂ ਬਹੁਤ ਜਲਦੀ ਇਹ ਪ੍ਰੋਗਰਾਮ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਹੀ ਦੇ ਦਿਆਂਗੇ।
ਧੰਨਵਾਦ। Thank you. Thank you.